ਹੁਣ ਇੱਕ ਬਾਪੂ ਬਹਿ ਜਾ, ਜਾਂ ਬਾਪੂ ਨੂੰ ਕੁਰਸੀ ਲਿਆ ਦਿਓ, ਉਮਰ ਬਹੁਤ ਵਡੇਰੀ ਹੈ। ਓਏ ਮੇਰਾ ਪਤਾ ਕੋਈ ਨਹੀਂ, ਮੈਂ ਤੇਰੀ ਪੁੱਛ ਤੇ ਇਕੱਲੀ ਤੇ 4 ਵਜੇ ਦਾ, ਮੈਨੂੰ ਕੋਈ ਇਹੋ ਜਿਹਾ ਦਿਲਚਸਪੀ ਨਹੀਂ ਵੀ ਮੈਂ ਪੁੱਛਾਂ ਕੱਢਣੀ, ਹਨਾ? ਇਹ ਨਾਮ ਸੀ ਤੇ ਤੁਹਾਡੇ ਆਪ ਦੇ ਪਰਿਵਾਰ ਦੀ ਗੱਲ ਹੈ, ਕਿਤੇ ਬਾਹਰ ਦੀ ਗੱਲ ਨਹੀਂ। ਪਰ ਤੁਸੀਂ ਇੱਕ ਸਿੱਖ ਨੂੰ ਹੀ ਮੰਨਦੇ ਹੋ, ਹਨਾ? ਪਰ ਦੂਜਾ ਸਿੱਖ ਵੀ ਆਉਂਦਾ ਤੁਹਾਡੇ ਪਰਿਵਾਰ 'ਚ। ਇਹ ਬਜ਼ੁਰਗ ਨੂੰ ਪੁੱਛੋ ਵੀ ਇਹਦੇ ਮਾਤਾ ਹੋਰੀ ਕਿਸੇ ਸਿੱਖ ਦੀ ਪੰਜ ਕਾਪੜੀ ਵਗੈਰਾ ਪਾਉਂਦੇ ਸੀ? ਉਸੇ ਦੀ, ਹਨਾ? ਤੇ ਜਿੰਨਾ ਤੁਹਾਨੂੰ ਪਤਾ ਹੈ ਓਨਾ ਹੀ ਤੁਸੀਂ ਦੱਸੋਗੇ, ਤੀਜੀ ਗੱਲ ਨਹੀਂ ਦੱਸ ਸਕਦੇ ਤੁਸੀਂ। ਪਰ ਤੇਰੇ ਪਰਿਵਾਰ ਦੇ ਵਿੱਚ ਇਹੀ ਬਜ਼ੁਰਗ ਹੈ, ਮੈਂ ਇਹਨੂੰ ਮਿਲਿਆ ਨਹੀਂ ਕਦੇ, ਰੂਬਰੂ ਨਹੀਂ ਹੋਇਆ। ਇਹ ਵੀ ਗੱਲ ਝੂਠ ਨਹੀਂ, ਮੈਂ ਤੇਰੇ ਘਰੇ ਵੀ ਆਇਆ, 1 ਘੰਟਾ ਤੇ 45 ਮਿੰਟ ਤੇਰੇ ਘਰੇ ਲਾ ਕੇ ਗਿਆ ਮੈਂ, ਸਿਰਫ ਹੀ 1 ਘੰਟਾ 45 ਮਿੰਟ। ਪਰ ਇਸੇ ਬਜ਼ੁਰਗ ਨੂੰ ਪੁੱਛ ਵੀ ਬੰਦੇ ਦੀ ਆਵਾਜ਼ ਵੱਜਦੀ ਇਹਦਾ ਨਾਮ ਲੈ ਕੇ। ਵੱਜਦੀ ਹੈ? ਤਾੜੀ ਮਾਰੀ ਮੇਰੇ ਫੱਕਰ ਦੇ ਨਾਂ ਦੀ ਕਹੀਂ ਬਾਬਾ।
ਉਹ ਵਾਜਾਂ ਮਾਰਦਾ ਬੂਹੇ ਦੇ ਵਿੱਚ ਖੜ ਕੇ, ਬਾਬਾ ਕੌਣ ਦੱਸ ਦੇ। ਉਹ ਵਾਜਾਂ ਮਾਰਦਾ ਕੋਲ ਮੇਰੇ ਖੜ ਕੇ, ਉਹ ਬਾਬਾ ਕੌਣ ਦੱਸ ਦੇ। ਮੇਰੇ ਅੱਖਾਂ ਮੂਹਰੇ, ਮੇਰੇ ਅੱਖਾਂ ਮੂਹਰੇ ਮੇਰਾ ਜਿਹਾ ਆ ਪਿਆ, ਲੋਕੀ ਰਹਿਣ ਹੱਸਦੇ।
ਬਜ਼ੁਰਗ ਨੂੰ ਪੁੱਛ ਵੀ ਪਿਓ ਦਾਦਿਆਂ ਦਾ ਪਤਾ ਹੈ, ਪਿਤਾ ਦਾ ਤਾਂ ਪਤਾ ਹੈ, ਦਾਦਿਆਂ ਤੇ ਪਤਾ ਹੋਊਗਾ, ਫਿਰ ਮੈਂ ਗੱਲ ਪੁੱਛਾਂ। ਏ ਯਾਰ, ਮੈਨੂੰ ਦੱਸਣਾ ਥੋੜੀ ਹੈ ਤੁਸੀਂ।
ਹੈਗੀ ਆ? ਇੱਕ ਦੱਸੀ ਨਿਸ਼ਾਨੀ ਸਭ ਤੋਂ ਪਹਿਲਾਂ, ਲੱਤ ਦਬਾ ਕੇ ਕੌਣ ਚੱਲਦਾ, ਜਿਵੇਂ ਲੰਗ ਮਾਰ ਲੈਣ? ਤੁਹਾਡੀ ਮਾਤਾ ਜੀ ਹੈ। ਆਪਾਂ ਕਦੇ ਟੱਕਰੇ ਤਾਂ ਨਹੀਂ ਮਾਤਾ ਜੀ ਨੂੰ? ਗੱਲ ਸੱਚੀ ਹੋਵੇ, ਝੂਠੀ ਨਹੀਂ ਕਹਿਣੀ। ਬਾਬੇ ਦੀ ਕਚਹਿਰੀ 'ਚ ਮੈਨੂੰ ਵੀ ਬਾਬੇ ਦੀ ਸਹੁੰ, ਤੈਨੂੰ ਵੀ ਬਾਬੇ ਦੀ ਸਹੁੰ। ਸੁਣ ਲਾ, ਤੇਰੇ ਹੁਣ ਪਿਓ ਦਾਦੇ ਤੇ ਇਹ ਗੱਲ ਜਾ ਕੇ ਖੜੀ ਤੇਰੇ ਦਾਦਿਆਂ ਤੇ ਵੀ, ਜਿਹਨੂੰ ਸਿੱਖ ਦੇ ਰੂਪ 'ਚ ਮੰਨਦੇ ਹੋ। 1, 2, 3 ਕਹਿਣ ਦੀ ਥਾਂ, ਰਿਸ਼ਤੇ ਦੀ ਥਾਂ ਉਹ ਤਾਇਆ ਲੱਗਦਾ ਤੁਹਾਡਾ, ਤੇਰੇ ਪਿਤਾ ਦਾ, ਜਿਹੜਾ ਸਿੱਖ ਬਣਦਾ। ਇਹੀ ਸਿੱਖ ਹੈ, ਹੈਗਾ ਨਾ? ਹੁਣ ਤੇਰੇ ਪਿਤਾ ਹੋਰਾਂ ਦੇ ਪਰਿਵਾਰ ਤੋਂ ਅੱਗੇ ਜਿਵੇਂ ਪਿਤਾ ਹੋਰੀ ਆ ਗਏ, ਤਾਇਆ ਤੇਰੇ ਡੈਡੀ ਹੋਰਾਂ ਦਾ ਸਿੱਖ ਹੈ ਜਿਹੜਾ, ਇਹ ਚਾਰ ਭਾਈ ਸੀ, ਤਿੰਨ ਰਹਿ ਗਏ ਤੇ ਚੌਥਾ ਗੁਜ਼ਰ ਗਿਆ, ਜਿਵੇਂ ਵੀ ਕਹਿਣ ਦਾ ਭਾਵ ਹੈ। ਐਵੇਂ ਹੀ ਹੈ ਜਿਹੜਾ ਤਿੰਨਾਂ ਦਾ ਪਰਿਵਾਰ ਵਾਰਸ ਸ਼ੁਦਾ ਬਣਿਆ ਵੀ ਸ਼ਾਦੀਸ਼ੁਦਾ ਹੋਏ, ਜੋ ਵੀ ਹੋਇਆ ਮੈਨੂੰ ਨਹੀਂ ਪਤਾ, ਕਿੰਤੂ ਪਰੰਤੂ ਵਾਹਿਗੁਰੂ ਜਾਣੇ, ਆਪਾਂ ਨਹੀਂ ਜਾਣਦੇ, ਉਹ ਰੱਬ ਨੂੰ ਪਤਾ, ਮੈਨੂੰ ਨਹੀਂ ਪਤਾ। ਜਿੰਨੀ ਗੱਲ ਆਊ ਮੈਂ ਦੱਸੂ।
ਧੰਨਵਾਦ।
ਜੰਗੀਰ ਕੌਰ ਇੱਕ ਮਾਈ ਹੈ, ਉਹ ਮਾਈ ਕੌਣ ਹੈ? ਨਹੀਂ, ਬਾਹਰ ਦੀ ਤਾਂ ਕੋਈ ਗੱਲ ਹੀ ਨਹੀਂ, ਸਿਰਫ ਘਰ ਘਰ ਦੀ। ਜੋ ਤੁਹਾਡੇ ਜ਼ਰੂਰੀ ਹੈ ਉਹੀ ਇੱਥੇ ਰੱਖੂਆਂ, ਬਾਕੀ ਸਭ ਧੂਣੇ ਪਏ। ਭੂਆ ਭੈਣ ਸੀਗੀ ਤੇਰੇ ਦਾਦੇ ਹੋਰਾਂ ਦੀ, ਜੰਗੀਰ ਕੌਰ ਹੀ ਨਾਂ ਸੀ। ਤਾੜੀ ਮਾਰੀ ਆਪਦੇ ਪਰਿਵਾਰ ਦੇ ਨਾਂ ਦੀ ਭਾਈ।
ਧੰਨ ਬਾਬਾ ਓਏ।
ਹੁਣ ਇਹ ਜਿਹੜੀ ਭੂਆ ਸੀਗੀ ਵਿਚਾਰੀ ਤੇਰੇ ਡੈਡੀ ਹੋਰਾਂ ਦੀ, ਤੇ ਤੇਰੇ ਪਿਤਾ ਹੋਰਾਂ ਦਾ ਪਰਿਵਾਰ ਆ ਗਿਆ ਹਨਾ। ਹੁਣ ਮੈਨੂੰ ਗੱਲ ਦੱਸਣੀ ਆ ਤੁਸੀਂ ਵੀ ਪੌਣ ਕਿਹਦੇ ਸਿਰ ਤੇ ਚੱਲਦੀ ਸੀ ਤੁਹਾਡੇ ਤੋਂ ਇਲਾਵਾ, ਤੇਰੇ ਪਿਤਾ ਦੀ ਪੀੜ੍ਹੀ ਤੋਂ ਪਿੱਛੇ? ਤੇਰਾ ਪਿਤਾ ਹੋਇਆ ਤੇ ਇਹਨਾਂ ਦਾ ਪਿਛਲਾ ਪਰਿਵਾਰ, ਤੁਹਾਡੀ ਪੀੜ੍ਹੀ ਛੱਡ ਦੇਣੀ। ਬਸ ਤੁਸੀਂ ਮੈਨੂੰ ਹਾਂ ਨਾ ਚ ਜਵਾਬ ਦਿਓ, ਗੱਲ ਮੈਂ ਦੱਸੂਗਾ ਬਾਬੇ ਤੋਂ ਪੁੱਛ ਕੇ।
ਬਾਬਾ, ਤੁਸੀਂ ਹਾਂ ਨਾ ਚ ਜਵਾਬ ਦੇ ਦਿਓ। ਚੱਲਦੀ ਸੀ? ਚੱਲਦੀ ਸੀ ਨਾ। ਹੁਣ ਇੱਕ ਤਾਂ ਮਰਦ ਹੈ ਜੋ ਦਾਦਿਆਂ ਦੀ ਜਗ੍ਹਾ ਲੱਗਦਾ ਹੈ। ਮੈਨੂੰ ਨਹੀਂ ਪਤਾ ਤੇਰਾ ਦਾਦਾ, ਮੈਨੂੰ ਨਹੀਂ ਪਤਾ ਬਜ਼ੁਰਗ ਦਾ ਦਾਦਾ ਹੈਗਾ। ਚੱਲਦੀ ਸੀ? ਸੀ ਜਾਂ ਨਹੀਂ? ਚੱਲਦੀ ਸੀ? ਹਾਂ। ਫਿਰ ਇੱਕ ਮਾਤਾ ਤੇ ਪੌਣ ਚੱਲਦੀ ਸੀ, ਕਿਸੇ ਮਾਤਾ ਤੇ, ਪਰਿਵਾਰ ਦੀ ਉਹ ਦਾਦੀਆਂ ਦੀ ਜਗ੍ਹਾ ਲੱਗਦੀ ਹੈ। ਕਿਹਦੇ ਤੇ ਸੀ ਉਹ? ਤੇਰੀ ਦਾਦੀ ਲੱਗਦੀ ਸੀ? ਇਹਨਾਂ ਦੀ। ਤੁਹਾਡੀ ਦਾਦੀ ਲੱਗਦੀ ਸੀ ਬਜ਼ੁਰਗਾਂ, ਤੁਹਾਡੀ ਲੱਗਦੀ ਸੀ ਕਿ ਹਾਂ? ਗੱਲ ਉਵੇਂ ਹੀ ਦੱਸੀ ਆ ਉਹ ਜਿਵੇਂ ਮੈਂ ਪੁੱਛੀ ਆ, ਕਿਉਂਕਿ ਬਾਬੇ ਤੋਂ ਇਧਰੋਂ ਮਾੜਾ ਜਿਹਾ ਟਾਲ ਮਟੋਲਾ ਵੱਜ ਗਿਆ, ਇੱਕ ਅੱਧਾ ਉਹੀ ਨਜਾਇਜ਼ ਚਿਪ ਜੂ ਕੀ ਤੁੱਕ। ਜਿੰਨੀਆਂ ਗੱਲਾਂ ਦੱਸੀਆਂ ਸੱਚੀਆਂ। ਪਹਿਲਾਂ ਤਾਂ ਤਾੜੀ ਮਾਰ ਆਪਦੇ ਸਿੱਖਾਂ ਸ਼ਹੀਦਾਂ ਦੇ ਨਾਂ ਦੀ। ਹੁਣ ਸੁਣ, ਸਿੱਖ ਨੂੰ ਤੁਸੀਂ ਮੰਨੀ ਜਾਂਦੇ ਹੋ, ਕਿ ਤੁਸੀਂ ਸ਼ੈਲ ਪੰਜੀਰੀ ਪਾਉਣੇ ਹੋ? ਨਹੀਂ ਪਾਈ ਕਦੇ। ਕਦੇ ਲੀੜਾ ਕੁੜਤੀ ਦਿੱਤਾ ਹੈ? ਨਹੀਂ ਦਿੱਤਾ। ਇੱਕ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਮਾਈ ਦਿਖਦੀ ਹੈ, ਬਜ਼ੁਰਗ ਬੁੜੀ। ਕਿਹਨੂੰ ਕਿਹਨੂੰ ਦਿਖਦੀ ਹੈ? ਮਾਤਾ ਤੁਹਾਨੂੰ, ਤੁਸੀਂ ਇਸ ਘਰ ਦਾ ਮੁੱਢ ਹੋ, ਪਹਿਲਾਂ ਤੁਸੀਂ ਮੁੱਢ ਹੋ, ਬਾਕੀ ਤਾਂ ਇਹ ਬਾਅਦ ਚ ਆਉਂਦੇ ਐ। ਦਿਖਦੀ ਹੈ ਕੀ ਇਹਨੇ ਕਦੇ ਕੱਪੜੇ ਮੰਗੇ ਆ ਤੁਹਾਡੇ ਤੋਂ? ਮੰਗਦੀ ਹੈ ਤੇ ਕਹਿੰਦੀ ਇਹ ਬੂਟੀਆਂ ਵਾਲਾ ਸੂਟ ਵਿਖਾਉਂਦੇ ਐ। ਤੇ ਤੁਸੀਂ ਮਾਤਾ ਭਾਗੋ ਜਿੰਦਣੀ ਨੂੰ ਨਹੀਂ ਮੰਨਦੇ, ਅੱਜ ਤੀਕਰ ਨਹੀਂ ਮੰਨਿਆ, ਹਨਾ? ਹੁਣ ਇਹ ਤੁਹਾਡੇ ਪਰਿਵਾਰ ਦੀ ਗੱਲ ਹੈ। ਤੁਹਾਨੂੰ ਤਿੰਨ ਜੀਆਂ ਨੂੰ ਗੱਡੀ ਗੇੜ ਪਾ ਰੱਖਿਆ। ਤਿੰਨ ਜੀਆਂ ਨੂੰ ਗਿਣ ਲਓ, ਤਿੰਨ ਜੀ ਹੋ ਤੁਸੀਂ ਜਿਨ੍ਹਾਂ ਨੂੰ ਖਰਾਬ ਕਰ ਰੱਖਿਆ। ਐਵੇਂ ਹੀ ਹੈ ਗੱਲ। ਇਹ ਤੁਹਾਡੇ ਮੁੱਢ ਦੀ ਮਾਤਾ ਭਾਗੋ ਜਿੰਨੀ, ਜਿਹਨੂੰ ਅੰਮਾ ਕਹਿ ਦਿੰਦੇ ਆ, ਜਿਹਨੇ ਆਪਣੀ ਸੇਵਾ ਕੀਤੀ ਹੈ, ਤੁਹਾਡੇ ਬਜ਼ੁਰਗ ਦੀ ਦਾਦੀ ਸੀ। ਤੇ ਯਾਨੀ ਕਿ ਬਜ਼ੁਰਗ ਦੀ ਦਾਦੀ ਜਾਂ ਤੇਰੀ ਦਾਦੀ, ਮੈਨੂੰ ਨਹੀਂ ਪਤਾ। ਇਹ ਜਿਹੜੀ ਮਾਤਾ ਤੇ ਪੌਣ ਚੱਲਦੀ ਸੀ ਜਾਂ ਜਿਵੇਂ ਵੀ ਸੀ ਸੇਵਾ ਪਾਣੀ ਕਰਦੀ ਸੀ, ਠੀਕ ਸੀ ਸੇਵਾ ਇਹਦੀ, ਚੰਗੀ ਸੀ, ਹਨਾ? ਇਹ ਕਿਸੇ ਨੂੰ ਲੀੜਾ ਕੁੜਤੀ ਦਿੰਦੀ ਸੀ, ਦੇਖੀ ਹੈ ਕਦੇ? ਕਦੇ ਕੋਠੇ ਤੇ ਸ਼ੈਲ ਪੰਜੀਰੀ ਪਾਉਂਦੀ ਦੇਖੀ ਹੈ? ਚੂਰੀ ਵੰਡਦੀ ਦੇਖੀ ਹੈ? ਕਦੇ ਨਹੀਂ ਦੇਖੀ। ਤੇ ਨਾ ਹੀ ਤੁਸੀਂ ਇਹ ਕਦੇ ਕੁਛ ਕੀਤਾ। ਇੱਕ, ਦੋ, ਤਿੰਨ। ਮਾਤਾ ਗੁਰਤੇਜ ਕੌਰ ਨਾਂ ਕਿਹਦਾ? ਤੇਜੋ, ਤੇਜੋ ਜਾਂ ਗੁਰਤੇਜ ਕੌਰ? ਕੌਣ ਹੈ? ਹਾਂ, ਕੌਣ ਹੈ?
ਤੇਜੋ ਜਾਂ ਗੁਰਤੇਜ ਕੌਰ, ਦੋਨਾਂ ਨਾਮਾਂ ਚੋਂ ਨਾਮ ਹੈ ਨਹੀਂ। ਹੁਣ ਮੈਂ ਇੱਕ ਗੱਲ ਪੁੱਛਾਂ, ਜੇ ਉਹ ਸੱਚੀ ਹੋਵੇ ਤਾਂ ਹਾਂ ਕਰਿਓ, ਜੇ ਨਹੀਂ ਨਾ ਕਰ ਦਿਓ, ਜੇ ਮੈਨੂੰ ਕੋਈ ਗੁੱਸਾ ਨਹੀਂ। ਕੋਈ ਮੇਰੇ ਸਟਾਰ ਨਹੀਂ ਲਹਿਣ ਲੱਗੇ, ਘਗਾਉਣਾ ਮੈਂ ਸਿਰ ਹੀ ਹੈ, ਕੋਈ ਡੀਸੀ ਨਹੀਂ ਲੱਗਣ ਲੱਗਿਆ ਮੈਂ। ਸੁਣ ਲਓ, ਜਾਪੇ 'ਚ ਮਰੀ ਜਨਾਨੀ ਕੌਣ ਆ? ਪਰ ਹੈ ਪਹਿਲਾਂ ਦੀ। ਕੌਣ ਆਏ? ਕਿੱਥੋਂ ਆਏ? ਪੜਦਾਦੀਆਂ ਦੀ ਥਾਂ ਗਈ, ਤਾੜੀ ਮਾਰੇ ਦੇ ਨਾਂ ਦੀ ਕਹਿ।
1, 2, 3, 4, ਚੱਕੜੀ।
ਦੇਖ ਵੀਰਾ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ। ਇਹ ਜਿਹੜੀ ਪੁੱਛ ਆ ਨਾ ਨਖਾਰਨ ਦਾ, ਮੇਰਾ ਤਾਂ ਇਹੀ ਹੈ ਵੀ ਤੁਹਾਡਾ ਭਲਾ ਹੋਵੇ। ਮੈਂ ਨਹੀਂ ਕਿਸੇ ਦਾ ਬੁਰਾ ਚਾਹੁੰਦਾ। ਆ ਬਾਬੇ ਨਹੀਂ ਹੱਥ ਹੈ ਵੀ ਕਿਸੇ ਦਾ ਬੁਰਾ ਹੋਵੇ। ਜੇ ਕਿਸੇ ਦਾ ਨਾਮ ਵਗੈਰਾ ਆਉਂਦਾ ਤਾਂ ਸਿਰਫ ਓਨਲੀ ਔਨ ਨਿਸ਼ਾਨੀ ਲੈਣੀ ਹੈ ਮੈਂ। ਕੋਈ ਮੈਂ ਇਹ ਨਹੀਂ ਕਹਿੰਦਾ ਕਿਸੇ ਨੇ ਕੀਤਾ ਜਾਂ ਕਰਾਇਆ, ਸਮਝ ਗਿਆ? ਇਹ ਨਿਸ਼ਾਨੀ ਲੈਣੀ ਹੈ, ਮੇਰਾ ਫਰਜ਼ ਹੈ। ਅੱਜ ਮੈਂ ਤੇਰਾ 50,000 ਦੇ ਕਰੀਬ ਪੈਸਾ ਲਵਾ ਲਿਆ ਤੇ ਜੇ ਤੈਨੂੰ ਫਾਇਦਾ ਨਾ ਹੋਇਆ ਤੇ ਕੱਲ੍ਹ ਨੂੰ ਮੇਰੇ ਪੁੱਤ ਪਿੱਟੇ ਤਾਂ ਕੀ ਫਾਇਦਾ? ਸਮਝ ਆ ਗਈ? ਮੇਰੇ ਕੋਲੇ ਗੱਲ ਖਰੀ ਆ ਬਾਈ, ਸੌਦਾ ਖਰਾ ਆਪਣੇ ਕੋਲੇ, ਝੱਟ ਮੰਗਣੀ ਤੇ ਪੱਟ ਵਿਆਹ, ਆਪਣੇ ਕੋਲੇ ਬਾਹਲੀਆਂ ਗੱਲਾਂ ਹੈ ਨਹੀਂ। ਹੁਣ ਇਹ ਜਿਹੜੀ ਮਾਤਾ ਕੱਲਾ ਮੈਂ ਨਹੀਂ ਦੱਸਦਾ, ਜਿੱਥੇ ਗਏ ਹੋ ਉੱਥੇ ਆਉਂਦੀ ਹੈ। ਬਾਬਾ ਲਾਹੌਰ ਦੀ ਸੈਰ ਕਰਕੇ ਕਹਿ ਸਕਦਾ।
1, 2, 3, 4, ਸਟਾਰਟ। ਚੱਕ। ਲਲਕਾਰਾ ਕੱਢ ਗਈ ਕੰਧਾਂ ਮਾਰੀ ਦਾ, ਪਿੱਠ ਤੇ ਵਾਰ ਕਰੇ ਜੋ ਨਹੀਂ ਅਸਲ ਮਰਦਾਨਾ। ਆ ਪਿੱਠ ਤੇ ਵਾਰ ਕਰੇ ਜੋ ਨਹੀਂ ਅਸਲ ਮਰਦਾਨਾ।
ਬਾਬਾ, ਇੱਕ ਨਿਸ਼ਾਨੀ ਪੁੱਛਾਂ, ਜੇ ਦੱਸੇਂਗਾ, ਸਰਦਾਰ ਪੂਰਨ ਸਿੰਘ ਨੂੰ ਜਾਣਦਾ? ਪੂਰਨ, ਪੂਰਨ।
ਓਏ ਆਹੋ, ਉਹ ਪਹਿਲਾਂ ਪਹਿਲੀ ਵਿਆਹ ਸੀ ਇੱਕ। ਹਾਂ, ਉਹ ਮਰ ਗਿਆ ਸੀਗਾ।
ਬਸ ਬਾਬਾ, ਇਹੀ ਪੁੱਛਣਾ ਸੀ ਮੈਂ। ਇਹੀ ਹੈ ਨਾ? ਹਨਾ? ਕੀ ਲੱਗਦਾ ਸੀ ਇਹ ਬਜ਼ੁਰਗ ਆ ਤੇਰਾ?
ਚਾਚਾ।
ਇਹ ਨੌਜਵਾਨ ਉਮਰ 'ਚ ਗਿਆ ਸੀ ਬੰਦਾ,
ਨੌਜਵਾਨ ਸੀ।
ਜਮਾਂ ਕੜੀ ਵਰਗਾ, ਚਾਦਰਾ ਕੁੜਤਾ ਬੰਨ੍ਹਦਾ ਸੀ ਡੱਬੀਆਂ ਵਾਲਾ, ਬੰਨ੍ਹਦਾ ਸੀ ਨਾ ਬਾਪੂ, ਹਨਾ? ਤੇ ਜਿਹੜਾ ਇਹ ਸਰਦਾਰ ਪੂਰਨ ਸਿੰਘ ਨਾਮ ਆ ਨਾ, ਕੋਈ ਐਰਾ ਗੈਰਾ ਨੱਥੂ ਗੈਰਾ ਨਹੀਂਗਾ। ਤੇਰੇ ਸਾਧ ਦਾ ਨਾਂ ਜੇ ਜਾ ਕੇ ਤੈਨੂੰ ਅੱਜ ਤੋਂ ਭਲਕੇ ਸਮੇਂ ਦੇ ਵਿੱਚ ਦੱਸ ਦੇ ਨਾਮ, ਤੇ ਜੇ ਤੈਨੂੰ 21 ਦਿਨਾਂ 'ਚ ਨਾਮ ਨਾ ਦੱਸ ਕੇ ਜਾਵੇ, ਮੇਰਾ ਨਾਮ ਪੂਰਨ ਸਿੰਘ ਸੀ, ਮੇਰੀ ਧੌਣ ਲਾਹ ਕੇ ਰੱਖ ਲਈਂ।
1 2 3 4 ਚੱਕ। ਲੈ ਕੇ ਕੀ ਸਰਪੰਚੀ ਤਾਰੂਗਾ ਉਹ ਲੋਕਾਂ ਨੂੰ, ਜਿਹਦੀ ਵਿੱਚ ਪਿੰਡ ਦੇ ਇੱਜ਼ਤ ਹੈ ਨੀ ਆਨਾ, ਜਿਹਦੀ ਵਿੱਚ ਪਿੰਡ ਦੇ ਇੱਜ਼ਤ ਹੈ ਨੀ ਆਨਾ।
ਬਾਪੂ, ਮੇਰੀਆਂ ਗੱਲਾਂ ਤਾਂ ਸਹੀ ਲੱਗਦੀਆਂ ਹੈ, ਕਿਤੇ ਐਵੇਂ ਨਾ ਕਹੀਂ ਕੱਲ੍ਹ ਦਾ ਸ਼ੋਰ ਪੁੱਛ ਕੇ ਸਾਡੇ ਪਰਿਵਾਰ ਤੋਂ ਤੇ ਗੱਲਾਂ ਹੀ ਠੋਕੀ ਜਾਂਦਾ। ਨਹੀਂ, ਜੋ ਦੱਸੂਗਾ ਬਾਬਾ ਦੱਸੂਗਾ, ਆਪਾਂ ਮਨੋਂ ਨਹੀਂ ਦੱਸਦੇ ਕੁਝ ਵੀ। ਲੈ ਬਈ ਹੁਣ ਦੱਸੋ, ਇਹ ਸਾਧ ਨੂੰ ਪੀੜ੍ਹੀ ਦਰ ਪੀੜ੍ਹੀ ਮੰਨਦੇ ਆਏ ਹੋ, ਕੀ ਇਹਦੇ ਨਾਂ ਦਾ ਧੂਣਾ ਰਮਾਇਆ ਹੈ? ਪਹਿਲਾਂ ਲੱਗਿਆ ਸੀ ਆਪਦੇ ਘਰੇ, ਉਹ ਧੂਣਾ ਰੋਲਤਾ, ਉਹ ਧੂਣਾ ਰੁਲ ਗਿਆ, ਲਾਇਆ ਤਾਂ ਨਹੀਂ ਕਿਸੇ ਨੇ? ਫਿਰ ਬਾਬਾ ਕਹਿੰਦਾ ਮੈਂ ਵੀ ਰੋਲ ਤੇ ਚੱਕ ਲਾ।
1 2 3 4 ਚੱਕ। ਆ ਚੱਲ ਕੱਲ ਵੀ ਜਰਾ ਤੁਸੀਂ ਆਣ ਕੇ ਵੇਖੀਂ ਧੂਣੇ ਵਾਲਾ ਨਾ ਹੋਵੇ। ਆ ਖੁੰਡਾ ਖੜਕੇ ਧੂਣੇ ਦੇ ਉੱਤੇ ਆਣ ਕੇ, ਵੇਖੀਂ ਧੂਣੇ ਵਾਲਾ ਨਾ ਹੋਵੇ। ਖੁੰਡਾ ਖੜਕੇ ਧੂਣੇ ਦੇ ਉੱਤੇ ਆਣ ਕੇ, ਵੇਖੀਂ ਧੂਣੇ ਵਾਲਾ ਨਾ ਹੋਵੇ।
ਹੁਣ ਆ ਜਾ ਬਾਪੂ ਤੇਰੇ ਤੇ। ਮੈਂ ਕੱਲਾ ਤੇਰਾ ਹੀ ਨਹੀਂ ਕਹਿੰਦਾ, ਮੈਂ ਇਹ ਵੀ ਸੋਚਦਾ ਵੀ ਜਿਹੜੇ ਤੇਰੇ ਤਿੰਨ ਭਾਈ ਆ ਨਾ ਵਿਚਾਰਿਆਂ ਦਾ, ਉਹਨਾਂ ਦਾ ਵੀ ਭਲਾ ਹੋਵੇ।
ਕੱਲ੍ਹ ਨੂੰ ਉਹਨਾਂ ਨੂੰ ਗੱਲ ਦੇਣੀ ਲੈਣੀ ਆਵੇ, ਗੱਲ ਪਤਾ ਤਾਂ ਹੋਊਗੀ। ਜੇ ਤੈਨੂੰ ਜਿੰਨੀ ਪਤਾ ਹੈ ਤੂੰ ਦੱਸੀ ਜਾਂਦਾ ਬਾਪੂ, ਕਿਹੜੀ ਤੂੰ ਨਾ ਕਰਤੀ ਮੈਂ ਚੁੱਪ ਕਰਕੇ ਲੁਕੋ ਲੂੰ ਵੀ ਠੀਕ ਹੈ ਕੋਈ ਨਹੀਂ, ਨਹੀਂ ਤਾਂ ਨਾ ਸਹੀ। ਇੰਨਾ ਹੀ ਆਪਾਂ ਕਹਿ ਦਾਂਗੇ ਇੱਕ ਬਾਬੇ ਨੇ ਝੂਠ ਛੰਡਦਾ ਹਨਾ। ਲੈ ਵੀ ਮਾਲਕਾ, ਇੱਕ ਨਹੀਂ ਦੋ ਨਹੀਂ ਤਿੰਨ ਤਿੰਨ ਜਗ੍ਹਾ ਬਦਲਾਤੀਆਂ ਬਾਬੇ ਨੇ ਤੁਹਾਡੇ ਤੋਂ। ਤੀਜੀ ਪੀੜ੍ਹੀ ਚ ਧੂਣਾ ਸੀ, ਤੀਜੀ ਪੀੜ੍ਹੀ ਧੂਣੇ ਦੀ ਸੇਵਾ ਕਰਦੀ ਸੀ, ਕਰਦੇ ਸੀ ਨਾ ਧੂਣੇ ਦੀ ਸੇਵਾ ਹਨਾ। ਤੇ ਗਿਣ ਲਾ ਫਿਰ ਕਿੰਨਵੀਂ ਪੀੜ੍ਹੀ ਰੁਲਦੀ ਹੈ। ਆ ਬਾਪੂ ਫਿਰ ਤੂੰ ਆਪ ਸਿਆਣਾ। ਹਾਂ, ਕਿਉਂਕਿ ਐਸ ਪੀੜ੍ਹੀ ਜੇ ਰੁਲਿਆ ਤਾਂ ਫਿਰ ਕੀ ਫਾਇਦਾ। ਤੁਹਾਡੇ ਬਜ਼ੁਰਗਾਂ ਦੀ ਮੈਂ ਨਹੀਂ ਕਹਿੰਦਾ ਭਗਤੀ ਮਾੜੀ ਸੀ, ਤੁਹਾਡੇ ਬਜ਼ੁਰਗਾਂ ਦੀ ਫਕੀਰੀ ਚੰਗੀ ਸੀ, ਬਹੁਤ ਤਗੜੀ ਫਕੀਰੀ ਸੀ। ਕੋਈ ਵਿਰਲਾ ਸਮਝ ਪਾਇਆ ਸਰਦਾਰ ਜਲੰਧਰ ਸਿੰਘ ਦੇ ਵਲ ਫੇਰ ਨੂੰ, ਸਮਝਦਾ? ਜਲੰਧਰ ਸਿੰਘ ਦੇ ਵਲ ਫੇਰ ਨੂੰ। ਕੌਣ ਆ ਜਲੰਧਰ ਸਿੰਘ ਬਾਪੂ? ਹੈ ਦਾਦਾ ਸੀ, ਗੱਦੀ ਕਰਦਾ ਸੀ। ਤੇ ਕੀ ਦਿੰਦੇ ਹੋ ਜਲੰਧਰ ਸਿੰਘ ਨੂੰ? ਕੁਛ ਨਹੀਂ ਦਿੱਤਾ ਹੈ। ਫਿਰ ਜਲੰਧਰ ਸਿੰਘ ਦਾ ਲਿਆਂਦਾ ਸਾਧ ਤਾਂ ਚੱਕੀ ਫਿਰਦੇ ਹੋ, ਫਿਰ ਜਲੰਧਰ ਸਿੰਘ ਨੂੰ ਕੀ ਦੇਵੋਗੇ? ਅੱਜ ਮੈਂ ਇੰਨੀ ਦੂਰ ਸਿਰ ਮਾਰਦਾ ਫਿਰਦਾ, ਕੱਲ੍ਹ ਨੂੰ ਮੇਰੇ ਪੁੱਤ ਕਹਿਣ ਵੀ ਅਸੀਂ ਬੁੜੇ ਨੂੰ ਜਾਣਦੇ ਨਹੀਂ। ਜਾਣਦੇ ਕਿਉਂ ਨਹੀਂ ਭਾਈ? ਹਨਾ? ਕੀ ਕਰਨਾ? ਮੈਂ ਨਹੀਂ ਕਹਿੰਦਾ ਜਲੰਧਰ ਸਿੰਘ ਨੂੰ ਮੰਨੋ, ਨਾ, ਕਦੇ ਨਹੀਂ ਕਹੂੰਗਾ। ਪਹਿਲਾਂ ਜਲੰਧਰ ਸਿੰਘ ਤੁਹਾਨੂੰ ਆ ਕੇ ਰਿਜ਼ਲਟ ਦੇਵੇ ਤਾਂ ਮੰਨ ਲਓ, ਜੇ ਨਹੀਂ ਸਤਿ ਸ੍ਰੀ ਅਕਾਲ ਭਾਈ। ਇਹੀ ਬਜ਼ੁਰਗ ਹੈ ਜਿਹੜਾ ਤੇਰੇ ਛੋਟੇ ਜਿਹੇ ਪੁੱਤ ਨੂੰ ਛਾਂਟ ਮਾਰਦਾ, ਸਮਝ ਗਿਆ? ਹੁਣ ਇਹ ਗੱਲ ਹੈ ਜਿਹੜੀ ਬੜੀ ਦੂਰ ਦਰਾਡੇ ਦੀ ਗੱਲ ਹੈ। ਮਹਾਮਾਈ ਕਾਲਕਾ ਨੂੰ ਮੁੱਢੋਂ ਮੰਨਿਆ? ਮੁੱਢੋਂ ਕਰਦੇ ਆ ਨਾ, ਕਦੇ ਵੱਢ ਕੇ ਸੁੱਖ ਲਾਈ? ਤੁਸੀਂ ਲਾਈ ਹੈ ਕੱਲਿਆਂ ਨੇ, ਹੈ? ਪਹਿਲਾਂ ਕਿਸੇ ਨੇ ਨਹੀਂ ਲਾਈ, ਪਹਿਲਾਂ ਨਹੀਂ ਲਾਈ ਹਨਾ। ਜਦੋਂ ਦੀ ਵੱਢ ਕੇ ਸੁੱਖ ਲਾਈ ਹੈ ਤੇ ਫਿਰ ਮੈਨੂੰ ਦੱਸੋ ਵੀ ਤੁਹਾਡੇ ਨਾਲ ਕੀ ਹਾਲ ਹੋਏ ਹੈ? ਬੜਾ ਹੀ ਕੁਛ ਹੋ ਗਿਆ। ਭਾਈ ਰੌਲਾ ਨਾ ਪਾਇਓ, ਮੇਰੀ ਗੱਲ ਤੋਂ ਵੀਰੇ ਬੋਰ ਨਾ ਹੋਇਓ ਜੇ, ਕਿਉਂਕਿ ਜਿਹੜੀ ਗੱਲ ਹੈ ਜੇ ਤੁਹਾਨੂੰ ਚੰਗੀ ਲੱਗਦੀ ਹੋਵੇ ਤਾਂ ਤੁਸੀਂ ਆਪ ਦਾ ਆਪ ਹੀ ਇੱਥੇ ਬੈਠੇ ਹੋ, ਨਹੀਂ ਚੰਗੀ ਲੱਗਦੀ ਕੋਈ ਗੱਲ ਨਹੀਂ, ਹਨਾ? ਰੌਲਾ ਨਾ ਪਾਇਓ ਜੀ। ਵੱਢ ਕੇ ਸੁੱਖ ਲਾਈ ਬਾਅਦ ਕੰਮ ਖਰਾਬ ਹੀ ਹੋਇਆ, ਚੰਗਾ ਨਹੀਂ ਹੋਇਆ। ਠੀਕ ਹੈ। ਹੁਣ ਪੀਰ ਲੱਖ ਦਾਤੇ ਤੇ ਆ ਜਾ, ਮੁੱਢੋਂ ਮੰਨਦੇ ਹੋ। ਪੀਰ ਮਲੇਰਕੋਟਲੇ ਨੂੰ ਮੁੱਢੋਂ ਮੰਨਦੇ ਹੋ, ਬਾਬੇ ਖੇਤਪਾਲ ਨੂੰ ਮੁੱਢੋਂ ਮੰਨਦੇ ਹੋ, ਮੰਨਦੇ ਹੋ। ਇਹਨਾਂ ਸਾਰਿਆਂ 'ਚ ਇੱਕ ਬਜ਼ੁਰਗ ਜਿਹੜਾ ਤੁਹਾਡਾ ਸੀ, ਬਜ਼ੁਰਗ ਨੂੰ ਪੁੱਛ ਵੀ ਉਹ ਦਾਰੂ ਦਿੰਦਾ ਸੀ ਕਿਸੇ ਦੀ?
ਨਹੀਂ ਦਿੱਤੀ ਨਾ ਬਾਪੂ ਤੁਹਾਡੀ ਸੁਰਤ 'ਚ? ਪੱਕੀ ਗੱਲ ਹੈ? ਤੁਸੀਂ ਪੱਠ ਦਿੱਤੀ, ਨਾਲ ਦਾਰੂ ਦਿੱਤੀ, ਜਿਉਂ ਦਾਰੂ ਦਿੰਦੇ ਗਏ ਆ ਫਿਰ ਫੜਦੂਲ ਹੀ ਪੈਂਦਾ ਗਿਆ, ਇੱਕ ਵੀ ਨਹੀਂ ਸੁੱਕਾ ਜਾਣ ਦਿੱਤਾ। ਉਹ ਵੀ ਤੇਰੇ ਘਰ 'ਚ। ਮੈਂ ਨਹੀਂ ਕਹਿੰਦਾ ਕਿਸੇ ਤੁਹਾਡੇ ਦੂਜੇ ਚਾਚੇ ਤਾਇਆਂ ਦੇ ਪਰਿਵਾਰ ਨੇ ਸੁੱਖ ਲਾਈ, ਨਹੀਂ, ਮੈਂ ਨਹੀਂ ਕਹੂੰਗਾ, ਮੈਂ ਤੁਹਾਡੇ ਘਰ ਦੀ ਗੱਲ ਕਰੂੰਗਾ। ਤੁਸੀਂ ਲਾਈ ਆ, ਤੁਸੀਂ ਬਾਅਦ ਵਿੱਚ ਖਰਾਬ ਹੋਏ ਹੋ, ਹੋਏ ਹੋ ਨਾ? 1 2 3 ਜੈਨ ਖਾ ਪੀਰ ਬਾਬਾ ਮਲੇਰਕੋਟਲਾ ਮੁੱਢ ਕਰਕੇ ਚੱਲੀ ਜਾਂ ਬੇੜਾ ਪਾਰ ਹੁੰਦਾ ਜਾਊਗਾ। ਠੀਕ ਹੈ?
ਧੰਨ ਬਾਬਾ।
ਪੀਰ ਸਾਈਂ ਨੇ ਤੇਰਾ ਸ਼ੇਰਾ 15 ਦਿਨਾਂ 'ਚ ਬੇੜਾ ਪਾਰ ਕੀਤਾ, 8 ਸਾਲਾਂ ਦੀ ਅੜੀ ਸੁੱਖ 15 ਦਿਨਾਂ 'ਚ ਕਢਾ ਲਈ। ਕਢਾਈ ਹੈ ਨਾ? ਹਾਂ, ਕਹਿ ਬਾਬਾ।
ਆ ਕੇ ਸਾਰੇ ਕੰਮ ਤੂੰ ਸਵਾਰ ਬਾਬਲਾ, ਕੀਤਾ ਤੇਰੀ ਮੇਰੀ ਸਤਿ ਸ੍ਰੀ ਅਕਾਲ ਬਾਬਲਾ, ਤੇਰੀ ਮੇਰੀ ਸਤਿ ਸ੍ਰੀ ਅਕਾਲ ਬਾਬਲਾ, ਤੇਰੀ ਮੇਰੀ ਸਤਿ ਸ੍ਰੀ ਅਕਾਲ ਬਾਬਲਾ।
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ।
ਸਦਾ ਹੀ ਜੈ।
ਬੋਲ ਬਾਪੂ ਸੰਤੇ ਦੀ।
ਸਦਾ ਹੀ ਜੈ।
ਹਾਂ, ਲੈ ਬਈ ਸੇਵਾਦਾਰਾ ਭਾਈ, ਅੱਜ ਦੀ ਘੜੀ ਜੋ ਤੈਨੂੰ ਸੁਣਾਉਣਾ ਸੀ ਦਿੱਤਾ ਮੈਂ ਸੁਣਾ ਆ, ਬਾਕੀ ਸਿੱਟ ਮੁੱਠ ਮੁੱਠ ਵਗੈਰਾ ਤਾਂ ਤੈਨੂੰ ਦੱਸੀਆਂ ਹੀ ਆ ਸਾਰੀਆਂ। ਆਹ ਗੱਲਾਂ ਰਹਿੰਦੀਆਂ ਸੀ, ਤੈਨੂੰ ਅੱਜ ਦਿੱਤੀਆਂ ਦੱਸ। ਮੈਂ ਨਹੀਂ ਕਹਿੰਦਾ ਵੀ ਗੱਦੀ ਕਰਨੀ ਆ ਤੁਸੀਂ ਵੀ ਤੇ ਤੁਸੀਂ ਪਾਉਣ ਲਾਉਣ ਲੱਗ ਜਾਣਾ, ਨਹੀਂ ਵੀਰਾ, ਸਿੰਪਲ ਸਧਾਰਨ ਜੋਤ ਬੱਤੀ ਕਰੋ, ਮਾਲਕ ਦੇ ਲੜ ਲੱਗੋ, ਠੀਕ ਹੈ, ਨਿਤਨੇਮੀ ਬਣੋ। ਚਾਹੇ ਇੱਥੇ ਸੀਸ ਝੁਕਾਓ, ਭਾਵੇਂ ਕੰਮ ਤੇ ਫਿਰਦੇ ਸੀਸ ਝੁਕਾ ਦਿਓ, ਤੁਹਾਡਾ ਸੀਸ ਮਨਜ਼ੂਰ ਹੈ। ਅੱਜ ਤੋਂ ਬਾਅਦ ਤੇਰੇ ਘਰੇ ਦੁੱਖ ਤਕਲੀਫ ਕਸ਼ਟ ਜੋ ਆਉਣੇ ਆ, ਸਰੀਰਕ ਤੌਰ ਆਉਣੇ ਆ, ਜੇ ਕੋਈ ਹੋਰ 19 21 ਨਿਕਲੇ, ਜਿੰਨੇ ਲੱਗੇ ਆ ਦੁੱਗਣੇ ਲੈ ਜੀਂ। ਨਾਲੇ ਸੁੱਖ ਤੇਰੀ ਸੁੱਖੀ ਤੂੰ, ਮੈਂ ਤਾਂ ਇੱਕ ਨਜ਼ਰੀਆ ਬਣਿਆ ਲਵਾਉਣ ਵਾਲਾ, ਬਾਬੇ ਦਾ ਹੁਕਮ ਤੇ ਲੱਗ ਗਈ, ਮੈਂ ਪਹੁੰਚ ਗਿਆ, ਨਹੀਂ ਮੇਰੀ ਜਗ੍ਹਾ ਕੋਈ ਹੋਰ ਭਰਾ ਆ ਜਾਂਦਾ। ਸੁੱਖ ਤੇਰੀ ਲਾਈ ਤੂੰ ਘਰੇ ਤੇਰੇ, ਪਰ ਜੇ ਤੈਨੂੰ ਬਾਬਾ ਫਾਇਦਾ ਨਾ ਕਰੇ ਤੇ ਮੇਰੇ ਤੋਂ ਆ ਕੇ ਲੈ ਜੀਂ, ਹਨਾ? ਸਭ ਤੋਂ ਪਹਿਲਾਂ ਜੂੜ ਵੱਢਿਆ ਬਾਬੇ ਮਲੇਰਕੋਟਲੇ ਨੇ, ਤੇਰੇ ਘਰ ਚੋਂ ਦਾਰੂ ਕੱਢੀ ਹੈ। ਜਾਂ ਅੱਜ ਤੋਂ ਬਾਅਦ ਦਾਰੂ ਨਾ ਵਾੜੀਂ ਤੇ ਬੇੜਾ ਪਾਰ ਹੁੰਦਾ ਜਾਊਗਾ। ਠੀਕ ਹੈ?
ਧੰਨ ਬਾਬਾ।
ਨਾ ਤੇਰੇ ਘਰੇ ਕਲੇਸ਼ ਪਵੇ, ਨਾ ਤੇਰੇ ਘਰੇ ਕਸ਼ਟ ਰਵੇ, ਐਵੇਂ ਜਿਵੇਂ ਪਰਿਵਾਰ ਦੀ ਏਕਤਾ ਮੁੱਠੀ ਬੱਝੀ ਏਕਤਾ ਰਹੂਗੀ। ਹੈਂ, ਬਾਕੀ ਬਾਬਾ ਜਾਣੇ ਤੇ ਬਾਬੇ ਦਾ ਕੰਮ ਜਾਣੇ, ਆਪਾਂ ਡੋਰੀਆਂ ਲਾਉਂਦੇ ਜਾਓ। ਸਮਝ ਆ ਗਈ? ਅੱਜ ਦਾ ਤੇਰਾ ਭੰਡਾਰਾ ਮਨਜ਼ੂਰ ਹੈ, ਅੱਜ ਦਾ ਤੇਰਾ ਅੰਨ ਪਾਣੀ ਮਨਜ਼ੂਰ ਹੈ, ਰਾਈ ਰਾਈ ਤੇ ਫੱਕਰ ਦੇ ਨਾਂ ਦੀ ਮੋਹਰ ਹੈ, ਜੋੜੇ ਦੰਦਾਂ ਵਾਲੇ ਖੇਤਪਾਲ ਨੂੰ ਮਨਜ਼ੂਰ ਆ ਭਾਈ। ਲੈ ਫੱਕਰਾ, ਜੋ ਕੀਤੀ ਕਮਾਈ ਉਹ ਪੁੰਨ ਲੇਖੇ ਲਾਉਣੀ ਹੈ, ਆਪਦਾ ਦਸਵੰਧ ਕੱਢਦੇ ਰਹਿਣਾ, ਪੁੰਨ ਲੇਖੇ ਲਾਉਣਾ। ਕੋਈ ਜ਼ਰੂਰੀ ਨਹੀਂ ਵੀ ਆਪਾਂ ਪੀਰਖਾਨਿਆਂ 'ਚ ਹੀ ਦਾਨ ਕਰਨਾ, ਗੁਰੂ ਘਰਾਂ 'ਚ ਕਰੋ, ਕਿਤੇ ਕਰੋ, ਜਿੱਥੇ ਮੌਕਾ ਮਿਲਦਾ ਪੁੰਨ ਦਾਨ ਕਰਦੇ ਜਾਓ, ਬੇੜਾ ਪਾਰ।
1 2 3 4। ਉਹ ਮਸਤ ਮਲੰਗਾਂ ਦਾ ਵੀ ਕਈ ਰੰਗ ਨੇ, ਕਈ ਪੀਂਦੇ ਚਲਮਾ, ਕਈ ਪੀਂਦੇ ਭੰਗ ਨੇ। ਉਹ ਮਸਤ ਮਲੰਗਾਂ ਦੇ ਵੀ ਕਈ ਰੰਗ ਨੇ, ਕਈ ਪੀਂਦੇ ਚਲਮਾ, ਕਈ ਪੀਂਦੇ ਭੰਗ ਨੇ। ਉਹ ਪਲਾਂ ਚ ਬਣਾ ਦਿੰਦੇ ਰਾਖ ਬਾਈ ਜੀ, ਖੇਡੇ ਗੱਦੀ ਉੱਤੇ ਗੱਦੀ ਵਾਲਾ ਸਾਧ ਬਾਈ ਜੀ, ਗੱਦੀ ਉੱਤੇ ਗੱਦੀ ਵਾਲਾ ਸਾਧ ਬਾਈ ਜੀ, ਖੇਡੇ ਗੱਦੀ ਉੱਤੇ ਗੱਦੀ ਵਾਲਾ ਸਾਧ ਬਾਈ ਜੀ।
ਇਹ ਕੋਈ ਤਮਾਸ਼ਾ ਨਹੀਂ ਭਾਈ, ਬਹਿ ਜਾਓ।
ਉਹ ਬਹਿ ਜਾ ਕਰੋ ਭਾਈ, ਡਰਦੀ।
ਇਹ ਕੋਈ ਤਮਾਸ਼ਾ ਥੋੜੀ, ਸਿਰ ਤਾਂ ਮੈਂ ਘਗਾਈ ਜਾਂਦਾ। ਓਏ ਕਸ਼ਮੀਰ ਬੰਦ ਕਰ। ਕੋਈ ਕਿਸੇ ਦੀ ਵੀਡੀਓ ਨਹੀਂ ਬਣਾਊਗਾ ਵੀਰਾ, ਗੁੱਸਾ ਨਾ ਕਰਿਓ ਜੀ। ਮੈਂ ਇਹਨਾਂ ਦੀ ਪੁੱਛ ਕੱਢ ਕੇ ਦੀਵਾਨ ਬੰਦ ਕਰ ਦੂੰਗਾ, ਜਸ ਪਾਠ ਸੁਣੀ ਜਾਓ ਜੀ। ਇਹ ਕੋਈ ਤਮਾਸ਼ਾ ਥੋੜੀ ਹੈ, ਸਿਰ ਮੈਂ ਘਗਾਈ ਜਾਂਦਾ, ਮੈਨੂੰ ਵੇਖੀ ਜਾਂਦੇ ਹੋ ਨਾ। ਇਹ ਕੁੜੀ ਖੇਡਣ ਲੱਗੀ ਤਾਂ ਕਿੱਡੀ ਕੁ ਗੱਲ ਹੈ। ਬੈਠੇ ਰਹੋ, ਇਕਾਗਰਤਾ ਰੱਖੋ ਬਾਈ ਯਾਰ, ਕਾਹਤੋਂ ਐਂ ਕਰਦੇ ਹੋ? ਜੇ ਕਿਸੇ ਨੂੰ ਲੱਗਿਆ ਰੋਗ ਉਹੀ ਜਾਣਦਾ, ਦੂਜਾ ਕੋਈ ਨਹੀਂ ਜਾਣਦਾ। ਆ ਕੁੜੀ ਨੂੰ ਖੜਾ ਕਰਕੇ ਬਹਾਓ ਇੱਥੇ ਭਾਈ, ਲਿਆ ਪਲੇਟ।